ਆ ਗਏ ਤੁਸੀਂ? ਕੀ ਕਰਕੇ ਆਏ ਹੋ?
ਹਾਂ, ਆ ਗਿਆ ਮੈਂ।
ਇੰਨੇ ਪੈਸੇ ਲੈ ਗਏ ਘਰੋਂ, ਕੀ ਕਰਕੇ ਲਿਆਂਦਾ 1.5 ਲੱਖ ਦਾ?
1.5 ਲੱਖ ਰੁਪਏ ਦੀ ਮੈਂ ਚੀਜ਼ ਲੈ ਕੇ ਆਇਆ ਵਾਂ।
ਕੀ ਇੰਨੇ ਪੈਸੇ? ਮੈਂ ਦੇਖਾਂ, ਮੈਂ ਇੰਨੇ ਪੈਸੇ ਲੈ ਕਿੱਧਰ ਨੂੰ ਚੱਲੇ?
ਮੈਂ 1.5 ਲੱਖ ਰੁਪਏ ਦਾ ਕੁਝ ਲੈ ਕੇ ਆਉਣਾ ਸੀ, ਮੈਂ ਲੈ ਆਂਦਾ।
ਕੀ 1.5 ਲੱਖ ਕੀ ਲੈ ਕੇ ਆਏ ਹੋ? ਸੱਚੀ ਲੈ ਕੇ ਆਏ ਹੋ?
ਹਾਂ, 1.5 ਲੱਖ ਦਾ ਕੁਝ ਲੈ ਕੇ ਆਇਆ ਮੈਂ।
ਕੀ ਲੈ ਕੇ ਆਏ ਹੋ? ਖਾਲੀ ਹੱਥ ਤਾਂ ਤੁਸੀਂ ਆਏ ਹੋ। ਦੇਖੀ, 1.5 ਲੱਖ ਰੁਪਏ ਸਕੂਟੀ ਤੇ ਮੈਂ ਤੁਹਾਨੂੰ ਆਉਂਦੇ ਆਉਂਦੇ ਕੋਈ ਚੀਜ਼ ਨਹੀਂ ਲਿਆਂਦੀ, ਕੋਈ ਸੰਦ ਬਣਾਇਆ, ਕੁਛ ਹੋਰ ਬਣਾਇਆ। ਇੱਕ ਭੋਰਕ ਦਾ ਲਿਫਾਫਾ ਚੱਕਿਆ ਹੋਇਆ ਸੀ, ਇਹਦੇ ਚ ਕੀ ਲੈ ਕੇ ਆਏ ਹੋ?
ਯਾਰ, ਮੈਂ 1.5 ਲੱਖ ਰੁਪਈਆ ਲੈ ਕੇ ਗਿਆ ਤਾਂ ਮੈਂ ਕੁਝ ਲੈ ਕੇ ਹੀ ਆਉਂਗਾ। 1.5 ਲੱਖ ਰੁਪਏ ਦੀ ਕੋਈ ਚੀਜ਼ ਲੈ ਕੇ ਆਇਆ, ਬਹੁਤ ਕੀਮਤੀ ਚੀਜ਼ ਆ।
ਮੈਂ ਡੈਡੀ ਨੂੰ ਦੱਸ ਦੇਣਾ ਕੀ ਲੈ ਕੇ ਆਏ ਹੋ। ਮੈਂ ਕਹੂੰ ਵੀ ਇੰਨੇ ਪੈਸੇ ਚੱਕ ਕੇ ਲੈ ਕੇ ਗਿਆ।
1.5 ਲੱਖ ਰੁਪਏ ਦਾ। ਹੁਣ ਤੂੰ ਦੇਖਣਾ ਮੈਂ ਕੀ ਲੈ ਕੇ ਆਇਆ 1.5 ਲੱਖ ਰੁਪਏ ਦਾ।
ਯੈਸ।
ਦੇਖ ਕੇ ਸ਼ੌਕ ਨਹੀਂ ਹੋਣਾ ਹੈਗਾ, ਨਾ ਮੈਨੂੰ ਬੋਲਣਾ ਤਾਂ ਕੁਝ ਵੀ ਵੀ ਕੀ ਲੈ ਕੇ ਆਇਆ ਮੈਂ।
ਜੇ ਤਾਂ ਕੰਮ ਦੀ ਚੀਜ਼ ਹੋਈ ਫਿਰ ਤਾਂ ਨਹੀਂ ਕੁਛ ਕਹਿੰਦੀ, ਜੇ ਨਾ ਹੋਈ ਫਿਰ ਮੈਂ ਡੈਡੀ ਨੂੰ ਦੱਸੂ।
ਹੈ ਛੋਟੀ ਜਿਹੀ ਹੋਈ ਆ ਚੀਜ਼, ਰੁਪਈਆ ਪਰ 1.5 ਲੱਖ ਲੱਗ ਗਿਆ। ਚੀਜ਼ ਛੋਟੀ ਜੀ ਆ, ਹਾਂ ਲੱਗੇ, ਹਾਂ ਖੱਚੀ, ਡੇਢ ਦਾ 1.5 ਲੱਖ ਖਰਚਿਆ ਆ।
ਸੌ ਸੱਚੀ ਖਰਚੇ
ਛੋਟੀ ਜਿਹੀ ਚੀਜ਼ ਲਿਆਇਆ, ਪਰ ਚੀਜ਼ ਬੜੀ ਕਮਾਲ ਦੀ ਆ, ਬੜੀ ਪਿਆਰੀ, ਬੜੀ ਘੈਂਟ ਚੀਜ਼ ਆ, ਦੇਖ ਕੇ ਤੂੰ ਖੁਸ਼ ਹੋ ਜਾਏਂਗੀ।
ਇਹ। ਹਾਂ,
ਪਰ ਐ ਨਾ ਕਹੀਂ ਵੀ 1.5 ਲੱਖ ਦੀ ਇੰਨੀ ਕੁ ਚੀਜ਼ ਹੈ।
ਕੀ ਮੇਰੇ ਤਾਂ ਹੌਲ ਪੈਣ ਲੱਗ ਗਏ। ਕੀ ਲੈ ਕੇ ਆਏ ਹੋ?
ਲੈ ਫਿਰ ਕਰ ਅੱਖਾਂ ਬੰਦ, ਤੈਨੂੰ ਹੁਣੇ ਦਿਖਾ ਦਿੰਦੇ ਹਾਂ ਆਪਾਂ 1.5 ਲੱਖ ਦਾ ਕੀ ਲੈ ਕੇ ਆਏ ਆ। ਦੇਖ ਲੈ, 1.5 ਲੱਖ ਰੁਪਏ ਦੀ ਚੀਜ਼ ਮੇਰੀ ਜੇਬ 'ਚ ਪੈ ਗਈ। ਮੰਨਦੀ ਆ?
ਮੈਨੂੰ ਅਟੈਕ ਆਉਣ ਵਾਲਾ ਹੋ ਗਿਆ
ਤੈਨੂੰ ਲੱਗਦਾ ਵੀ ਮੇਰੀ ਜੇਬ 'ਚ 1.5 ਲੱਖ ਰੁਪਈਆ ਹੈਗਾ? ਚੱਲ ਪਰਸ ਕੱਢ ਦਿੰਨਾ ਮੈਂ, ਬਾਹਲੀ ਗੱਲ ਆ ਜੀ, ਇੱਕ ਪਰਸ ਆ। ਹੁਣ ਇਹ ਤੋਂ ਬਿਨਾਂ ਤੈਨੂੰ ਮੇਰੀ ਜੇਬ 'ਚ ਲੱਗਦਾ ਵੀ 1.5 ਲੱਖ ਰੁਪਈਆ ਹੈ?
ਯਾਰ। ਦੇਖੀ ਕੀ ਕੀ ਕਰੀਏ ਇਹਨੂੰ, ਮੈਨੂੰ ਦੱਸ ਦੋ ਕੀ ਲੈ ਕੇ ਆਏ, ਘਬਰਾਹਟ ਹੋਣ ਲੱਗ ਗਈ ਮੈਨੂੰ।
1.5 ਲੱਖ ਰੁਪਏ ਦੀ ਚੀਜ਼ ਲੈ ਕੇ ਆਇਆ ਮੇਰੀ ਜੇਬ 'ਚ। ਦਿਖਾ ਦਾਂ ਫਿਰ?
ਹਾਂ।
ਦੇਖਣੀ ਆ?
ਹੋਰ ਸੱਚੀ ਲਾਏ ਪੈਸੇ ਇੰਨੇ?
ਅੱਖਾਂ ਬੰਦ ਕਰ। 1.5 ਲੱਖ ਹੀ ਲਾਤਾ, 10 ਰੁਪਏ ਵੀ ਨਹੀਂ ਮੋੜ ਕੇ ਲੈ ਕੇ ਆਇਆ। ਕਰ ਅੱਖਾਂ ਬੰਦ, ਫਿਰ ਤੈਨੂੰ 1.5 ਲੱਖ ਦੀ ਚੀਜ਼ ਦਿਖਾਵਾਂ।
ਓਹੋ ਵਾਹਿਗੁਰੂ।
ਆਹ ਲਿਆਂਦਾ 1.5 ਲੱਖ ਰੁਪਏ ਦਾ। ਹੁਣ ਤੂੰ ਆਪੇ ਹਿਸਾਬ ਲਾ ਲੈ,
ਓਹੋ, ਆ ਕੀ
1.5 ਲੱਖ ਰੁਪਏ ਦੇ ਪੂਰੇ 30 ਨੋਟ ਲਿਆਂਦੇ ਨੇ,
ਡਾਲਰ ਲਿਆਏ ਹੋ?
ਡਾਲਰ ਲਿਆਂਦੇ। ਮੇਰਾ ਜੀ ਕਰਦਾ ਸੀ ਘਰੇ ਰੱਖਣ ਨੂੰ ਡਾਲਰ, ਮੈਂ ਡਾਲਰ ਲਿਆਂਦੇ।
ਦੇਖੀ ਇੰਨੇ ਪੈ ਇਹ ਆਪਾਂ ਕੀ ਕਰਨੇ ਸੀ?
ਇਹ ਆਪਾਂ ਹੁਣ ਜਿੱਥੇ ਜਾਣਾ, ਕੁਝ ਵੀ ਖਰੀਦਣਾ ਵਾ, ਆਪਾਂ ਡਾਲਰਾਂ 'ਚ ਹੀ ਗੱਲ ਕਰਿਆ ਕਰਨੀ ਆ।
ਹਾਂ, ਆ 100-100 ਰੁਪਈਆ ਦੇਣਾ, 1.5 ਲੱਖ ਦਾ ਤੁਸੀਂ ਆ 100-100 ਰੁਪਈਆ ਦੇਣਾ।
ਆ 100 ਡਾਲਰ, ਇਹ 100 ਰੁਪਈਆ ਨਹੀਂ, 1.5 ਲੱਖ ਰੁਪਈਆ। ਇਹ 1.5 ਲੱਖ ਰੁਪਈਆ ਮੁੱਠੀ 'ਚ ਨਹੀਂ ਆਉਂਦਾ ਹੁੰਦਾ ਇੱਕ ਹੱਥ ਦੀ 'ਚ, ਇਹ ਦੋ ਉਂਗਲਾਂ 'ਚ ਆ ਗਿਆ 1.5 ਲੱਖ ਰੁਪਈਆ।
ਹਾਂ, ਹੈ ਤਾਂ ਇੱਕ 100 ਦਾ ਨੋਟ ਆ, ਮੈਨੂੰ ਲੱਗਦਾ 50 ਦਾ, ਹੋਰ ਕੀ ਆ?
ਉਹ 100 ਦਾ ਨੋਟ ਨਹੀਂ, ਦੇਖ ਤੂੰ ਡਾਲਰ ਹੀ ਡਾਲਰ, 1.5 ਲੱਖ ਰੁਪਈਆ ਪੂਰਾ ਇਹ। ਲੈ 30 ਨੋਟ ਆਏ ਨੇ 1.5 ਲੱਖ ਦੇ, ਰੰਗ ਬਰੰਗੇ, ਉਹ ਵੀ ਦੇਖ, ਨੀਲਾ, ਗ੍ਰੀਨ ਆ, ਲਾਈਟ ਪਿੰਕ ਆ, ਮਸਟਰਡ, ਲਾਈਟ ਮਸਟਰਡ।
ਔਰੇਂਜ
1.5 ਲੱਖ ਰੁਪਏ ਦੇ ਸਿਰਫ 30 ਨੋਟ ਆਏ ਨੇ, 1.5 ਲੱਖ ਦੇ 30 ਨੋਟ।
ਤੇ ਆਪਣਾ
ਕਿਉਂ ਮੰਨਦੀ ਆ ਫਿਰ? ਲਿਆਂਦੀ ਨਾ ਵਧੀਆ ਚੀਜ਼ 1.5 ਲੱਖ ਰੁਪਈਆ ਖਰਚ ਕੇ।
ਤੇ ਇਹ ਚੱਲਣੇ ਕਿੱਥੇ ਆ?
ਅੱਛਾ, ਚੱਲਣੇ ਨਹੀਂ ਕਿਤੇ ਇਹ? ਆਪਣੇ ਚੱਲਦੇ ਨਹੀਂ ਗੇ?
ਲੈ।
ਹਾਂ, ਫਿਰ ਮੋੜ ਕੇ ਕੁਝ ਹੋਰ ਲਿਆ ਮੈਂ। ਚੱਲ ਠੀਕ ਆ, ਫਿਰ ਮੈਂ ਮੋੜ ਕੇ ਆਇਆ, ਚੰਗਾ ਬਾਏ।
ਇਹ ਕੋਈ ਗੱਲ ਆ ਦੱਸ? ਮੈਨੂੰ ਦੇ ਦੋ, ਮੈਂ ਖਰਚ ਲੂੰ ਕਿਤੇ।
ਨਾ, ਮੈਂ ਮੋੜ ਕੇ ਆਇਆ।
ਨਹੀਂ, ਮੈਂ ਖਰਚ ਲੂੰਗੀ।
ਹੈਂ?
ਮੈਂ ਖਰਚ ਲੂੰ।
ਚੱਲ ਤੂੰ ਤਾਂ ਆਪਣੇ ਚੱਲਦੇ ਹੀ ਨਹੀਂ ਹੈਗੇ ਖਰਚ।
ਮੈਂ ਕਿਤੇ ਹੋਰ ਚਲਾ ਲੂੰ, ਜਿੱਥੇ ਜਿੱਥੇ ਚੱਲਦੇ ਉੱਥੇ ਚਲਾ ਲੂੰਗੀ, ਮੈਨੂੰ ਦੇ ਦੋ।
ਚੱਲ ਮੈਂ ਮੋੜ ਕੇ ਚੱਲ ਠੀਕ ਆ ਫਿਰ, ਤੂੰ ਰੱਖ ਲੈ 1.5 ਲੱਖ ਰੁਪਈਆ, ਤੈਨੂੰ ਦਿੱਤਾ।
Thanks.
Okay, bye.
Bye.